ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਆ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ surinder Singh dalla ਸਾਹਿਬ। dalla ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
dalla ਸਾਹਿਬ, ਅਕਾਲੀ ਦਲ ਚੋਂ ਬਾਗੀ ਹੋਏ ਆਗੂ ਚੰਡੀਗੜ੍ਹ ਦੇ ਵਿੱਚ meeting ਕਰਦੇ ਆ, ਉੱਥੇ ਆਪਣੀ ਨਵੀਂ ਰਣਨੀਤੀ ਬਣਾਉਂਦੇ ਆ ਤੇ ਨਾਲ ਹੀ ਇਹ ਬਿਆਨ ਆ ਜਾਂਦਾ ਚਰਨਜੀਤ ਸਿੰਘ ਬਰਾੜ ਹੋਣਾਂ ਦਾ ਵੀ ਅਸੀਂ ਨਵਾਂ ਅਕਾਲੀ ਦਲ ਬਿਲਕੁਲ ਨਹੀਂ ਬਣਾਉਣਾ, ਇਸੇ ਨੂੰ ਮਜ਼ਬੂਤ ਕਰਨਾ। ਹੁਣ ਉਹਨਾਂ ਨੇ ਅਗਰ ਇਸੇ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਤੇ ਉਹ ਤੇ ਫਿਰ 2 ਤਰੀਕ ਜਥੇਦਾਰ ਸਾਹਿਬ ਨੇ ਕਹਿ ਹੀ ਦਿੱਤਾ ਸੀ ਵੀ ਆਪੋ ਆਪਣਾ ਚੁੱਲ੍ਹਾ ਜਿਹੜਾ ਉਹ ਸਮੇਟ ਲਓ, ਪਰ ਫਿਰ ਇਹ ਗੱਲ ਕਹਿਣ ਦੀ ਕਿਉਂ ਲੋੜ ਪਈ? ਦੂਜਾ ਬੜਾ ਅਹਿਮ ਸਵਾਲ ਆ dalla ਸਾਹਿਬ ਕਿ ਜਥੇਦਾਰ ਸਾਹਿਬ ਜਿਹੜੇ ਆ ਉਹ ਆਪਣੇ ਨਿੱਜੀ ਰੁਝੇਵਿਆਂ ਕਰਕੇ ਵਿਦੇਸ਼ ਗਏ ਆ, ਕੋਈ ਉਹਨਾਂ ਨੂੰ ਪਰਿਵਾਰਕ ਜਿਹੜਾ ਉੱਥੇ ਕੰਮਕਾਜ ਹੋ ਸਕਦਾ। ਦੂਸਰੇ ਪਾਸੇ ਭਰਤੀ ਚੱਲ ਰਹੀ ਆ ਤੇ ਜਥੇਦਾਰ ਸਾਹਿਬ ਵਿਦੇਸ਼ 'ਚ ਨੇ, ਬਾਗੀ
ਉੱਤਰ ਗਏ, ਲੰਡਨ ਉੱਤਰ ਗਏ। ਇਹ ਖਬਰ ਆਈ ਹੈ ਕਿ ਜਥੇਦਾਰ ਗਿਆਨੀ ਰਘਬੀਰ ਸਿੰਘ ਲੰਡਨ ਲੈਂਡ ਕਰ ਗਏ।
ਬਿਲਕੁਲ ਦਰੁਸਤ ਗੱਲ ਹੈ, ਜਥੇਦਾਰ ਸਾਹਿਬ ਜਿਹੜੇ ਆ ਉਹ ਇੰਗਲੈਂਡ ਪਹੁੰਚ ਚੁੱਕੇ ਆ, ਲੰਡਨ ਪਹੁੰਚ ਗਏ ਨੇ। ਤੇ ਨਾਲ ਹੀ ਹੁਣ dalla ਸਾਹਿਬ ਤੁਹਾਤੋਂ ਇਹ ਜਾਣਨਾ ਚਾਹੁੰਦੇ ਆ, ਅਗਰ ਸੁਧਾਰ ਲਹਿਰ ਵਾਲਿਆਂ ਨੇ ਨਵਾਂ ਅਕਾਲੀ ਦਲ ਵੀ ਨਹੀਂ ਬਣਾਉਣਾ, ਵੈਸੇ ਅਸੀਂ ਚਾਹੁੰਦੇ ਵੀ ਨਹੀਂ ਵੀ ਹੋਰ ਪੱਟ ਉਧਾੜ ਹੋਵੇ, ਤੇ ਫਿਰ ਇਹਨਾਂ ਦਾ ਰਲੇਵਾਂ ਹੋਵੇਗਾ ਕਿਵੇਂ? ਤੇ ਦੂਜੇ ਪਾਸੇ ਹੁਣ ਜਥੇਦਾਰ ਸਾਹਿਬ ਇੱਥੇ ਹੈ ਨਹੀਂ, ਭਰਤੀ ਪ੍ਰਕਿਰਿਆ ਜਿਹੜੀ ਆ ਉਹ ਫੁੱਲ ਸਪੀਡ ਤੇ ਚੱਲੇਗੀ।
ਦੇਖੋ, ਮੈਂ ਸੁਣ ਰਿਹਾ ਸੀ ਚਰਨਜੀਤ ਬਰਾੜ ਹੋਣਾਂ ਦਾ ਬਿਆਨ, ਕਿਸੇ ਅਖਬਾਰ 'ਚ ਵੀ ਛਪਿਆ।
ਅਖਬਾਰਾਂ 'ਚ ਵੀ ਛਪਿਆ, ਬਿਲਕੁਲ।
ਉਹ ਕਹਿੰਦੇ ਵੀ ਅਸੀਂ ਵੱਖਰਾ ਅਕਾਲੀ ਦਲ ਨਹੀਂ ਬਣਾਉਣਾ, ਅਸੀਂ ਇਸੇ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਹੈ। ਭਾਵੇਂ ਚਰਨਜੀਤ ਸਿੰਘ ਬਰਾੜ ਇਹ ਕਹਿਣ ਕਿ ਅਸੀਂ ਵੱਖਰਾ ਅਕਾਲੀ ਦਲ ਨਹੀਂ ਬਣਾਉਣਾ, ਕੋਈ ਸ਼ੱਕ ਨਹੀਂ ਉਹ ਵੱਖਰਾ ਅਕਾਲੀ ਦਲ ਨਹੀਂ ਬਣਾਉਣਾ ਚਾਹੁੰਦੇ, ਪਰ ਫਿਰ ਇਹਨੂੰ ਕਿਵੇਂ ਵੇਖਿਆ ਜਾਵੇ? ਕੀ ਇਹਨੂੰ ਸੰਦੀਪ ਜੀ ਇਸ ਰੂਪ 'ਚ ਦੇਖਿਆ ਜਾਵੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਇਸ ਵਕਤ ਦੋ ਤਰ੍ਹਾਂ ਦੇ ਲੀਡਰਸ਼ਿਪ ਹੈ। ਇੱਕ ਲੀਡਰਸ਼ਿਪ ਉਹ ਹੈ ਜਿਹੜੀ ਸੁਖਬੀਰ ਬਾਦਲ ਨਾਲ ਖੜੀ ਹੈ, ਇੱਕ ਲੀਡਰਸ਼ਿਪ ਉਹ ਹੈ ਜਿਹੜੀ ਸੁਧਾਰ ਲਹਿਰ ਦੇ ਰੂਪ 'ਚ ਚਰਨਜੀਤ ਸਿੰਘ ਬਰਾੜ ਨੇ, ਗੁਰਪ੍ਰਤਾਪ ਵਡਾਲਾ ਨੇ, ਮਨਪ੍ਰੀਤ ਇਆਲੀ ਨੇ ਜਾਂ ਚੰਦੂ ਮਾਜਰਾ ਸਾਹਿਬ ਨੇ ਜਾਂ ਬੀਬੀ ਜਗੀਰ kaur ਨੇ।
ਹਜੇ ਕਿਸੇ ਪਾਸੇ ਨਹੀਂ ਹੈਗੇ।
ਨਹੀਂ, ਉਹ ਕਿਸੇ ਪਾਸੇ ਨਹੀਂ ਹੈ, ਪਰ ਉਹ ਖੜੇ ਤਾਂ 7 ਮੈਂਬਰੀ ਕਮੇਟੀ ਦੇ ਮਾਮਲੇ ਦੇ ਵਿੱਚ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਖੜੇ ਆ ਨਾ।
ਬਿਲਕੁਲ।
ਤੇ ਸੁਧਾਰ ਲਹਿਰ ਵਾਲੇ ਲੀਡਰ ਵੀ ਕਹਿ ਰਹੇ ਨੇ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨਾਲ ਖੜੇ ਹਾਂ। ਅਕਾਲੀ ਦਲ ਵੀ ਕਹਿ ਰਿਹਾ ਸੁਖਬੀਰ ਸਿੰਘ ਬਾਦਲ ਵਾਲਾ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨਾਲ ਖੜੇ ਹਾਂ, ਅਸੀਂ ਇਸ ਗੱਲ ਤੋਂ ਬਾਹਰ ਆ ਜਾਈਏ। ਦੋ ਗਰੁੱਪ ਨੇ, ਇੱਕ ਮਨਪ੍ਰੀਤ ਇਆਲੀ ਚਲੋ ਬਾਹਰ ਕੱਢ ਦਈਏ, ਪ੍ਰਤਾਪ ਸਿੰਘ ਗੁਰਪ੍ਰਤਾਪ ਵਡਾਲਾ ਹੋ ਗਏ, ਚੰਦੂ ਮਾਜਰਾ ਸਾਹਿਬ ਹੋ ਗਏ ਜਾਂ ਚਰਨਜੀਤ ਬਰਾੜ ਹੋ ਗਏ, ਦੂਜੇ ਪਾਸੇ ਸੁਖਬੀਰ ਬਾਦਲ, ਚੀਮਾ ਸਾਹਿਬ ਤੇ ਦੂਸਰੇ। ਇਹਦਾ ਮਤਲਬ ਹੈ ਦੋ ਤਰ੍ਹਾਂ ਦੀ ਲੀਡਰਸ਼ਿਪ ਹੈ ਜਿਹੜੀ ਚਾਹੁੰਦੀ ਹੈ ਵੀ ਅਕਾਲੀ ਦਲ ਤੇ ਸਾਡਾ ਪ੍ਰਧਾਨ ਬਣੇ। ਜਿਵੇਂ ਹੁਣ ਚਰਨਜੀਤ ਬਰਾੜ ਕਹਿੰਦੇ ਵੀ ਅਸੀਂ ਵੱਖਰਾ ਅਕਾਲੀ ਦਲ ਨਹੀਂ ਬਣਾਉਣਾ, ਇਹਦਾ ਮਤਲਬ ਹੈ ਉਹ ਇਸੇ ਅਕਾਲੀ ਦਲ 'ਚ ਰਹਿਣਾ ਚਾਹੁੰਦੇ ਨੇ, ਪਰ ਉਹ ਚਾਹੁੰਦੇ ਨੇ ਵੀ ਸੁਖਬੀਰ ਬਾਦਲ ਪ੍ਰਧਾਨ ਨਾ ਬਣੇ। ਇਹਦਾ ਮਤਲਬ ਇਹ ਹੋਇਆ ਵੀ ਉਹ ਚਾਹੁੰਦੇ ਨੇ ਵੀ ਸਾਡੇ ਗਰੁੱਪ ਦਾ ਪ੍ਰਧਾਨ ਬਣੇ। ਜਦੋਂ ਇਹ ਕਹਿੰਦੇ ਨੇ ਵੀ ਸੁਖਬੀਰ ਬਾਦਲ ਤੋਂ ਬਿਨਾਂ ਜਿਹੜਾ ਮਰਜ਼ੀ ਪ੍ਰਧਾਨ ਬਣ ਜੇ, ਕੋਸ਼ਿਸ਼ ਤਾਂ ਫਿਰ ਉਹਨਾਂ ਦੀ ਇਹੀ ਹੋਏਗੀ ਨਾ ਸੁਧਾਰ ਲਹਿਰ ਵਾਲਿਆਂ ਦੀ ਕਿ ਫਿਰ ਸਾਡਾ ਪ੍ਰਧਾਨ ਬਣ ਜੇ। ਇਹਦਾ ਮਤਲਬ ਹੈ ਕਿ ਸ਼੍ਰੋਮਣੀ ਅਕਾਲੀ ਦਲ ਤੇ ਵੱਖ-ਵੱਖ ਜਿਹੜੇ ਅਕਾਲੀ ਦਲ ਦੇ ਧੜੇ ਨੇ ਉਹਨਾਂ ਦੀਆਂ ਨਜ਼ਰਾਂ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਜਾਂ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਬੰਧ ਸਾਡੇ ਹੱਥਾਂ 'ਚ ਆ ਜੇ। ਜੇ ਅਕਾਲੀ ਦਲ ਵੱਖਰਾ ਨਹੀਂ ਬਣਾਉਣਾ ਤੇ ਫਿਰ ਇੱਕੋ ਅਕਾਲੀ ਦਲ ਤੇ ਸਾਰੇ ਗਰੁੱਪਾਂ ਦੀ ਨਜ਼ਰ ਹੈ। ਹੁਣ ਗੱਲ ਤਾਂ ਇਹ ਹੈ ਕਿ ਇਸ ਵਕਤ ਜਿਹੜੀ ਅਕਾਲੀ ਲੀਡਰਸ਼ਿਪ ਹੈ, ਮੈਂ ਕੱਲ ਸਵੇਰ ਵਾਲੇ ਪ੍ਰੋਗਰਾਮ 'ਚ ਵੀ ਕਿਹਾ ਸੀ ਸੰਦੀਪ ਜੀ, ਉਹ ਇੱਕ ਦੂਜੇ ਨੂੰ ਜਿਹੜਾ ਇੱਕ ਕਹਾਵਤ ਹੈ ਨਾ ਵੀ ਫੁੱਟੀ ਅੱਖ ਨਹੀਂ ਸੁਹਾਉਂਦੀ, ਇੱਕ ਦੂਜੇ ਨੂੰ ਲੀਡਰਸ਼ਿਪ ਜਿਹੜੀ ਹੈ ਉਹ ਫੁੱਟੀ ਅੱਖ ਨਹੀਂ ਸੁਹਾਉਂਦੀ।
ਜੀ।
ਨਾ ਤਾਂ ਸੁਖਬੀਰ ਸਿੰਘ ਬਾਦਲ ਦੇ ਲੀਡਰਾਂ ਨੂੰ ਇਹ ਪਸੰਦ ਨੇ ਜਿਹੜੇ ਚਰਨਜੀਤ ਸਿੰਘ ਬਰਾੜ ਹੋਣਾਂ ਵਾਲੇ ਪਾਸੇ ਵਾਲੇ ਹੈ, ਚੰਦੂ ਮਾਜਰਾ ਸਾਹਿਬ ਜਾਂ ਗੁਰਪ੍ਰਤਾਪ ਵਡਾਲਾ, ਸੁਧਾਰ ਲਹਿਰ ਕਹਿ ਲਓ।
ਸੁਧਾਰ ਲਹਿਰ ਕਹਿ ਲਓ, ਚਲੋ।
ਸੋ ਇਹਦਾ ਮਤਲਬ ਹੈ ਇੱਕ ਵਾਰ ਫਿਰ 2 ਦਸੰਬਰ ਤੋਂ ਪਹਿਲਾਂ ਦੀ ਸਥਿਤੀ ਆ ਗਈ ਔਰ ਮੰਨਿਆ ਇਹ ਜਾ ਰਿਹਾ ਸੀ ਵੀ 2 ਦਸੰਬਰ ਨੂੰ ਜਦੋਂ ਸਾਰੇ ਭੁੱਲ ਬਖਸ਼ਾ ਲੈਣਗੇ ਤੇ ਗੱਲ ਖਤਮ ਹੋਊਗੀ। ਗੱਲ ਖਤਮ ਨਹੀਂ ਹੋਈ, ਗੱਲ ਅੱਗੇ ਵਧ ਗਈ। ਹੁਣ ਸੁਖਬੀਰ ਸਿੰਘ ਬਾਦਲ ਨੇ ਜਦੋਂ ਅਸਤੀਫਾ ਦਿੱਤਾ ਸੀ ਉਦੋਂ ਇਹ ਗੱਲ ਆਈ ਸੀ ਕਿ ਸੁਖਬੀਰ ਸਿੰਘ ਬਾਦਲ ਸ਼ਾਇਦ ਕੁਝ ਸਮੇਂ ਲਈ ਸਿਆਸਤ ਤੋਂ ਦੂਰ ਜਾਣਾ ਚਾਹੁੰਦੇ ਨੇ, ਵੀ ਉਹਨਾਂ ਨੇ ਅਸਤੀਫਾ ਦਿੱਤਾ ਵੀ ਮੈਂ ਕੁਝ ਦੇਰ ਨਹੀਂ ਚਾਹੁੰਦਾ ਕਿ ਮੈਂ ਅਕਾਲੀ ਦਲ ਦਾ ਪ੍ਰਧਾਨ ਰਵਾਂ, ਕੋਈ ਹੋਰ ਪ੍ਰਧਾਨਗੀ ਦੇਖ ਲੇ।
ਜੀ,
ਵਰਕਿੰਗ ਕਮੇਟੀ ਨੇ ਤਾਂ ਉਹਨਾਂ ਦਾ ਅਸਤੀਫਾ ਉਦੋਂ ਮਨਜ਼ੂਰ ਕੀਤਾ ਜਦੋਂ ਇਹ ਅਨਾਉਂਸਮੈਂਟ ਹੋ ਗਈ ਵੀ ਮੈਂਬਰਸ਼ਿਪ ਵੀ ਸ਼ੁਰੂ ਹੋਣ ਵਾਲੀ ਹੈ ਤੇ 1 ਮਾਰਚ ਨੂੰ ਅਸੀਂ ਫੇਰ ਪ੍ਰਧਾਨ ਲਾ ਦੇਣਾ। ਇਹਦਾ ਮਤਲਬ ਹੈ ਸੁਖਬੀਰ ਸਿੰਘ ਬਾਦਲ ਨਵੇਂ ਸਿਰੇ ਤੋਂ ਪ੍ਰਧਾਨਗੀ ਦੀ ਦੌੜ ਦੇ ਵਿੱਚ ਨੇ। ਜਿਸ ਤਰ੍ਹਾਂ ਨਾਲ ਉਹਨਾਂ ਨੇ ਮਿਹਨਤ ਕੀਤੀ ਵੀ ਅਸੀਂ ਮਾਘੀ ਦੇ ਮੇਲੇ ਤੇ ਇਕੱਠ ਕਰਨਾ ਹੈ, ਮਾਘੀ ਦੀ ਕਾਨਫਰੰਸ ਤੇ ਇਕੱਠ ਕਰਨਾ ਹੈ, ਜਿਸ ਤਰ੍ਹਾਂ ਨਾਲ ਉਹਨਾਂ ਨੇ ਮਿਹਨਤ ਕੀਤੀ, ਉਹ ਇਹ ਦਿਖਾਣਾ ਚਾਹੁੰਦੇ ਸੀ ਵੀ ਅਸੀਂ ਦਿਖਾਉਣਾ ਚਾਹੁੰਦੇ ਹਾਂ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਤਕੜਾ ਹੈ, ਸ਼੍ਰੋਮਣੀ ਅਕਾਲੀ ਦਲ ਜਾਗਦਾ ਹੈ। ਥੋੜੇ ਸਮੇਂ ਲਈ ਭਾਵੇਂ ਆਰਾਮ ਕਰਨ ਲੱਗ ਗਿਆ ਸੀ ਸ਼੍ਰੋਮਣੀ ਅਕਾਲੀ ਦਲ, ਪਰ ਕਾਇਮ ਹੈ।
ਉਹਨਾਂ ਨੇ ਕਿਹਾ ਵੀ ਇਹੋ ਹੀ ਸੀ।
ਇਹਦਾ ਮਤਲਬ ਹੈ ਉਹ ਪ੍ਰਧਾਨਗੀ ਦੇ ਦਾਅਵੇਦਾਰ ਨੇ, ਉਹ ਵੀ ਪ੍ਰਧਾਨਗੀ ਦੇ ਦਾਅਵੇਦਾਰ ਨੇ। ਸੋ ਮੈਂ ਅੱਜ ਇਹ ਕਹਿ ਸਕਦਾ ਕਿ ਅਕਾਲੀ ਦਲ ਦੇ ਵੱਖ-ਵੱਖ ਗਰੁੱਪ ਨੇ ਸੰਦੀਪ ਜੀ, ਜਿਹੜੇ ਹੁਣ ਪ੍ਰਧਾਨ ਬਣਨ ਦੀ ਦੌੜ ਦੇ ਵਿੱਚ ਨੇ ਔਰ ਉਹਨਾਂ ਦੀ ਕੋਸ਼ਿਸ਼ ਹੈ ਕਿ ਅਕਾਲੀ ਦਲ ਦੀ ਪ੍ਰਧਾਨਗੀ ਸਾਡੇ ਹੱਥ 'ਚ ਆਵੇ, ਜਾਂ ਦੇਸੀ ਭਾਸ਼ਾ 'ਚ ਕਹਾਂ ਵੀ ਅਕਾਲੀ ਦਲ ਤੇ ਕਬਜ਼ਾ ਸਾਡਾ ਰਵੇ।
ਪਰ dalla ਜੀ ਜੀ
ਹੁਣ ਅਕਾਲੀ ਦਲ ਦੇ ਗਰੁੱਪਾਂ ਦੀ ਇਹ ਕੋਸ਼ਿਸ਼ ਹੈ। ਹੁਣ ਜਿਹੜੇ ਜਥੇਦਾਰ ਸਾਹਿਬ ਲੰਡਨ ਪਹੁੰਚ ਗਏ, ਹੁਣ ਅੱਜ ਹੋ ਗਈ ਹੈ, ਅੱਜ 30 ਤਰੀਕ ਹੋ ਗਈ ਸੰਦੀਪ ਜੀ, 29 30, ਚਲੋ ਅੱਜ 29 ਤਰੀਕ ਹੋ ਗਈ।
ਜੀ, ਜੀ 29।
ਹੁਣ ਇਹਦਾ ਮਤਲਬ ਹੈ ਕਿ 20 ਤਰੀਕ ਤੱਕ ਜਥੇਦਾਰ ਸਾਹਿਬ ਮੁੜ ਆਉਣਗੇ।
ਜੀ
ਕਿਹਾ ਜਾਂਦਾ ਹੈ ਕਿ ਹਫਤੇ 10 ਦਿਨ ਦਾ ਉਹਨਾਂ ਦਾ ਪ੍ਰੋਗਰਾਮ ਹੈ। ਹੁਣ ਇਹਦਾ ਮਤਲਬ ਹੈ ਕਿ ਜਥੇਦਾਰ ਗਿਆਨੀ ਰਘਬੀਰ ਸਿੰਘ ਇੰਗਲੈਂਡ 'ਚ ਬਹਿ ਕੇ ਤਾਂ ਕੋਈ ਹੁਕਮਨਾਮਾ ਜਾਰੀ ਨਹੀਂ ਕਰਦੇ, ਉਹ ਜੋ ਕੁਝ ਕਰਨਗੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਆ ਕੇ ਕਰਨਗੇ।
ਬਿਲਕੁਲ।
ਹੁਣ ਇੰਗਲੈਂਡ ਦੇ ਵਿੱਚ ਗਿਆਨੀ ਰਘਬੀਰ ਸਿੰਘ ਕੀ ਕਿਸੇ ਧਾਰਮਿਕ ਸਮਾਗਮ 'ਚ ਜਾਂਦੇ ਨੇ, ਕਿਸੇ ਧਾਰਮਿਕ ਸੰਮੇਲਨ 'ਚ ਜਾਂਦੇ ਨੇ, ਕਿਤੇ ਉਹ ਆਪਣਾ ਨਵਾਂ ਕੋਈ ਬਿਆਨ ਦਿੰਦੇ ਨੇ, ਇੱਕ ਤਾਂ ਉਹਦੀ ਅਹਿਮੀਅਤ ਹੋਏਗੀ। ਦੂਸਰਾ, ਅਗਰ ਉਹ ਮੁੜਦੇ ਨੇ 10-15 ਦਿਨਾਂ ਬਾਅਦ ਤੇ ਆ ਕੇ ਉਹਨਾਂ ਨੂੰ ਤੁਰੰਤ ਮੁੜ ਵਿਸ਼ਲੇਸ਼ਣ ਕਰਨਾ ਪਏਗਾ ਕਿ ਜਾਣ ਤੋਂ ਪਹਿਲਾਂ ਜਿਹੜਾ ਉਹ ਹੁਕਮ ਦੇ ਕੇ ਗਏ ਨੇ, ਕੀ ਉਹਦੀ ਤਮੀਲ ਹੋਈ ਹੈ, ਕੀ ਉਹਦੀ ਪਾਲਣਾ ਹੋਈ ਹੈ।
ਪਰ dalla ਸਾਹਿਬ, ਇੱਥੇ ਇੱਕ ਸਵਾਲ ਹੋਰ ਆ, ਇਹ ਵੀ ਚਰਚਾ ਬਣੀ ਹੋਈ ਹੈ, ਚੱਲ ਰਹੀ ਹੈ, ਇਹ ਵੀ ਚਰਚਾ ਛਿੜੀ ਹੋਈ ਹੈ, ਮੈਂ ਵੀ ਤੁਹਾਡੇ ਤੋਂ ਇਹ ਜਾਣਨਾ ਚਾਹੁੰਦਾ। ਕੁਝ ਸੈਗਮੈਂਟਸ ਇਹ ਵੀ ਕਹਿ ਰਹੇ ਆ ਵੀ ਜਥੇਦਾਰ ਸਾਹਿਬ ਨੂੰ ਸ਼ਾਇਦ ਭੇਜ ਦਿੱਤਾ ਗਿਆ। ਹੁਣ ਆਪਾਂ ਇਹ ਦਾਅਵਾ ਤੇ ਨਹੀਂ ਕਰ ਸਕਦੇ, ਪਰ ਕੀ ਤੁਹਾਨੂੰ ਲੱਗਦਾ ਵੀ ਜਥੇਦਾਰ ਸਾਹਿਬ ਨੂੰ ਫੋਰਸਫੁਲੀ ਭੇਜ ਦਿੱਤਾ ਗਿਆ ਹੋਵੇ ਵੀ ਜਾਓ ਤੁਸੀਂ ਥੋੜੀ ਦੇਰ ਵਾਸਤੇ ਜਾਓ, ਕਿਉਂਕਿ ਕਹਿੰਦੇ ਉਹਨਾਂ ਦਾ ਬੇਟਾ ਉੱਥੇ ਰਹਿੰਦਾ ਵੀ ਤੁਸੀਂ ਜਾ ਕੇ ਆਓ?
ਨਹੀਂ, ਦੇਖੋ, ਇਹ ਤਾਂ ਇਲਜ਼ਾਮਬਾਜ਼ੀਆਂ ਨੇ। ਹਮੇਸ਼ਾ ਹੀ ਜਥੇਦਾਰ ਸਾਹਿਬਾਨਾਂ ਦੇ ਉੱਤੇ ਕੋਈ ਨਾ ਕੋਈ ਇਲਜ਼ਾਮ ਲੱਗਦੇ ਰਹੇ ਨੇ। ਪਹਿਲਾਂ ਉਹਨਾਂ ਤੇ ਇਹ ਇਲਜ਼ਾਮ ਲੱਗਦੇ ਸੀ ਵੀ ਉਹ ਤਾਂ ਅਕਾਲੀ ਦਲ ਦੀ ਬੋਲੀ ਬੋਲਦੇ ਨੇ, ਅਕਾਲੀ ਦਲ ਦੀ ਮਰਜ਼ੀ ਬਿਨਾਂ ਫੈਸਲੇ ਨਹੀਂ ਕਰਦੇ। ਪਰ ਹੁਣ ਗਿਆਨੀ ਰਘਬੀਰ ਸਿੰਘ ਉਹਨਾਂ ਦਾ ਸਟੈਂਡ ਬੜਾ ਸਪਸ਼ਟ ਹੈ ਨਾ। ਉਹਨਾਂ ਨੇ ਤਾਂ ਫੇਰ ਹੁਕਮ ਦਿੱਤਾ ਵੀ 7 ਮੈਂਬਰੀ ਕਮੇਟੀ ਨਿਗਰਾਨੀ ਕਰੂਗੀ ਮੈਂਬਰਸ਼ਿਪ ਦੀ। ਉਹਨਾਂ ਨੇ ਤਾਂ ਫੇਰ ਹੁਕਮ ਦਿੱਤਾ ਕਿ 7 ਮੈਂਬਰੀ ਕਮੇਟੀ ਕਾਇਮ ਹੈ। ਇਸ ਕਰਕੇ ਇਹ ਅਸੰਭਵ ਹੈ ਕਿ ਗਿਆਨੀ ਰਘਬੀਰ ਸਿੰਘ ਉਹਨਾਂ ਨੂੰ ਭੇਜ ਦਿੱਤਾ ਗਿਆ। ਇਹ ਤਾਂ ਜਿਹੜੇ ਵਿਰੋਧੀ ਨੇ ਉਹਨਾਂ ਦੇ ਇਲਜ਼ਾਮ ਨੇ। ਸੰਦੀਪ ਜੀ, ਤੁਸੀਂ ਜ਼ਿਆਦਾ ਇਹਨਾਂ ਗੱਲਾਂ ਤੇ ਧਿਆਨ ਨਾ ਦਿਓ, ਤੁਹਾਨੂੰ ਬੇਨਤੀ ਹੈ। ਜਥੇਦਾਰ ਸਾਹਿਬ ਨਿਸ਼ਚਿਤ ਤੌਰ ਦੇ ਉੱਤੇ ਕਿਸੇ ਘਰੇਲੂ ਰੁਝੇਵੇਂ ਕਰਕੇ ਗਏ ਹੋਣਗੇ। ਇਸ ਤੋਂ ਪਹਿਲਾਂ ਉਹਨਾਂ ਨੇ ਆਸਟ੍ਰੇਲੀਆ ਜਾਣਾ ਸੀ, ਉਹ ਨਹੀਂ ਗਏ ਕਿਉਂਕਿ ਉਸ ਵੇਲੇ ਇਹ ਮਾਮਲਾ ਜ਼ਿਆਦਾ ਵੱਡਾ ਸੀ। ਪਰ ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਜਥੇਦਾਰ ਗਿਆਨੀ ਰਘਬੀਰ ਸਿੰਘ ਮੁੜਦੇ ਕਦੋਂ ਹੈ? ਕੀ ਉਹ 10-15 ਦਿਨਾਂ ਚ ਮੁੜ ਆਉਣਗੇ? ਕੀ ਉਹਨਾਂ ਨੂੰ ਰੁਝੇਵਾਂ ਉਹਨਾਂ ਦਾ ਜ਼ਿਆਦਾ ਲੰਬਾ ਤਾਂ ਨਹੀਂ ਪੈ ਜੂ? ਕੀ ਉਹ 20 ਤਰੀਕ ਤੱਕ ਆ ਜਾਣਗੇ? ਕਿਉਂਕਿ 20 ਤਰੀਕ ਨੂੰ ਅਕਾਲੀ ਦਲ ਦੀ ਭਰਤੀ ਖਤਮ ਹੋ ਜਾਣੀ ਹੈ। ਹੁਣ ਜੇ ਜਥੇਦਾਰ ਸਾਹਿਬ 20 ਤਰੀਕ ਤੋਂ ਬਾਅਦ ਆਉਂਦੇ ਨੇ ਸੰਦੀਪ ਜੀ, ਫਿਰ ਤਾਂ 20 ਤਰੀਕ ਨੂੰ ਅਕਾਲੀ ਦਲ ਦੀ ਭਰਤੀ ਖਤਮ ਹੋ ਗਈ।
ਜੀ,
ਫਿਰ ਤਾਂ ਅਕਾਲੀ ਦਲ ਨੇ ਆਪਣੇ ਚੋਣ ਅਬਜ਼ਰਵਰ ਨਾਲ ਅਗਲਾ ਪ੍ਰੋਗਰਾਮ ਸ਼ੁਰੂ ਕਰ ਲੈਣਾ। ਫਿਰ ਤਾਂ ਉਹ 1 ਮਾਰਚ ਨੂੰ, ਜੇ 20 ਫਰਵਰੀ ਨੂੰ ਭਰਤੀ ਖਤਮ ਹੋ ਗਈ, 28 ਜਾਂ 29 ਦਾ ਮਹੀਨਾ ਮਾੜਾ ਜਿਹਾ ਚੈੱਕ ਕਰਿਓ ਮੋਬਾਈਲ ਤੇ। ਮੈਂ ਗੱਗੂ ਸਾਹਿਬ ਨੂੰ ਕਹੂੰਗਾ, ਗੱਗੂ ਸਾਹਿਬ ਚੈੱਕ ਕਰਕੇ ਦੱਸਿਓ ਫਰਵਰੀ 28 ਦੀ ਜਾਂ 29 ਦੀ ਹੈ। ਹੁਣ ਇਹਦਾ ਮਤਲਬ ਹੈ, ਹਾਂ, ਫਿਰ 20 ਤੋਂ ਬਾਅਦ 1 ਮਾਰਚ ਨੂੰ ਤਾਂ ਪ੍ਰਧਾਨਗੀ ਦੀ ਚੋਣ ਹੈ।
ਚਲੋ 10 ਕੁ ਦਿਨ ਬਾਅਦ ਭਾਵ ਕੇ। ਬਿਲਕੁਲ।
ਜੇ 20 28 ਦੀ ਹੈ ਜੀ, ਗੱਗੂ ਸਾਹਿਬ ਸਾਡੇ ਟੈਕਨੀਕਲ ਹੈੱਡ ਨੇ। ਸੋ ਜਿਹੜੀ 28 ਤਰੀਕ ਦਾ ਮਹੀਨਾ ਇਹ ਫਰਵਰੀ ਦਾ, 20 ਤਰੀਕ ਨੂੰ ਭਰਤੀ ਖਤਮ ਹੈ, 8 ਦਿਨ ਨੇ ਉਸ ਤੋਂ ਬਾਅਦ 1 ਮਾਰਚ ਨੂੰ ਵੋਟਾਂ ਨੇ ਅਕਾਲੀ ਦਲ ਦੀਆਂ। ਹੁਣ ਅਗਰ ਆਪਣੇ ਗਿਆਨੀ ਰਘਬੀਰ ਸਿੰਘ ਜੀ 20 ਤਰੀਕ ਨੂੰ ਆਉਂਦੇ ਨੇ ਜਾਂ ਉਸ ਤੋਂ ਬਾਅਦ ਆਉਂਦੇ ਨੇ, ਤਾਂ ਤਦ ਤੱਕ ਤਾਂ ਭਰਤੀ ਅਕਾਲੀ ਦਲ ਨੇ ਖਤਮ ਕਰ ਲੈਣੀ ਹੈ। ਫਿਰ ਜਥੇਦਾਰ ਸਾਹਿਬ ਦੀ ਭੂਮਿਕਾ ਬਹੁਤ ਅਹਿਮੀਅਤ ਵਾਲੀ ਹੋ ਜਾਊਗੀ।
ਜਾਂ ਤਾਂ ਜਥੇਦਾਰ ਸਾਹਿਬ ਪ੍ਰਵਾਨ ਕਰ ਦੇਣਗੇ ਵੀ ਜਿਹੜੀ ਮੈਂਬਰਸ਼ਿਪ ਹੋਈ ਹੈ ਚਲੋ ਠੀਕ ਹੈ, ਤੁਸੀਂ ਪ੍ਰਧਾਨਗੀ ਦੀ ਚੋਣ ਕਰੋ, ਜਾਂ ਜਥੇਦਾਰ ਸਾਹਿਬ ਕਹਿਣਗੇ ਵੀ ਮੈਂ ਕਹਿ ਕੇ ਗਿਆ ਸੀ ਵੀ 7 ਮੈਂਬਰੀ ਕਮੇਟੀ ਮੈਂਬਰਸ਼ਿਪ ਦੀ ਨਿਗਰਾਨੀ ਕਰੂਗੀ ਤੇ ਤੁਸੀਂ 7 ਮੈਂਬਰੀ ਕਮੇਟੀ ਸੱਦੀ ਨਹੀਂ, ਕੋਈ meeting ਨਹੀਂ ਹੋਈ, ਕੋਈ ਉਹਨਾਂ ਦਾ ਰਲੇਵਾ ਨਹੀਂ ਹੋਇਆ, ਤੁਹਾਡੇ ਨਾਲ ਕੋਈ ਵਾਕਫੀ ਨਹੀਂ ਹੋਈ, ਕੋਈ ਉਹਨਾਂ ਨੇ ਹਿੱਸਾ ਨਹੀਂ ਲਿਆ।
ਬਿਲਕੁਲ
ਹੁਣ ਤੁਸੀਂ ਮੈਨੂੰ ਦੱਸੋ, ਹਜੇ ਤੱਕ ਨਾ ਤਾਂ ਮਨਪ੍ਰੀਤ ਇਆਲੀ ਭਰਤੀ 'ਚ ਲੱਗੇ ਨੇ, ਨਾ ਸੰਤਾ ਸਿੰਘ ਉਮੈਦਪੁਰ ਭਰਤੀ 'ਚ ਆਏ ਨੇ, ਨਾ ਹੀ ਹਾਂ ਨਾ ਗੁਰਪ੍ਰਤਾਪ ਵਡਾਲਾ, ਉਹਨਾਂ ਨੂੰ ਉਹ ਕਹਿੰਦੇ ਮੈਂ ਜਾਣਾ ਨਹੀਂ, ਨਾ ਹਰਜਿੰਦਰ ਸਿੰਘ ਧਾਮੀ ਹੋਣੀ।
ਬਿਲਕੁਲ ਬਿਲਕੁਲ, ਨਾ ਗੁਰਪ੍ਰਤਾਪ ਵਡਾਲਾ।
ਹੁਣ ਜਦੋਂ ਹਰਜਿੰਦਰ ਸਿੰਘ ਧਾਮੀ ਹੋਣੀ ਮੇਰੇ ਖਿਆਲ ਨਹੀਂ ਗਏ ਭਰਤੀ 'ਚੋਂ ਵੀ। ਹੁਣ ਅਗਰ ਇਹ ਸਾਰੇ ਲੋਕ ਭਰਤੀ ਨਹੀਂ ਕਰਨਗੇ ਫਿਰ ਜਥੇਦਾਰ ਸਾਹਿਬ ਦਾ ਹੁਕਮ ਕੀ ਹੋਏਗਾ 20 ਤਰੀਕ ਤੋਂ ਬਾਅਦ? ਹੁਣ ਇਹਦੇ ਉੱਪਰ ਆ ਕੇ ਵੀ ਬਹੁਤ ਵੱਡੀ ਸਾਰਿਆਂ ਦੀ ਗੱਲ ਖੜੀ ਹੈ।
ਅੱਛਾ dalla ਸਾਹਿਬ ਇਹਦੇ
ਬਾਕੀ ਹਰਜਿੰਦਰ ਸਿੰਘ ਧਾਮੀ ਅਗਰ ਭਰਤੀ ਪ੍ਰਕਿਰਿਆ 'ਚ ਲੱਗ ਗਏ ਤੇ ਸਾਨੂੰ ਜ਼ਰੂਰ ਇਹਦੇ ਬਾਰੇ ਜਾਣਕਾਰੀ ਦੇ ਦੇਣ, ਅਸੀਂ ਕਹਿ ਦੇਵਾਂਗੇ ਕਿ ਉਹ ਭਰਤੀ ਕਰ ਰਹੇ ਨੇ। ਪਰ ਸਵਾਲ ਇਹ ਹੈ ਕਿ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਹਲੇ ਤੱਕ meeting ਨਹੀਂ ਬੁਲਾਈ 7 ਮੈਂਬਰੀ ਕਮੇਟੀ ਦੀ। ਭਾਵੇਂ ਜਥੇਦਾਰ ਸਾਹਿਬ ਵੀ ਕਹਿ ਗਏ ਨੇ, ਵੱਡੇ ਮੁੱਖ ਜਥੇਦਾਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਦੇ, ਕਿ 7 ਮੈਂਬਰੀ ਕਮੇਟੀ ਮੈਂਬਰਸ਼ਿਪ ਦੀ ਨਿਗਰਾਨੀ ਕਰੇਗੀ, ਵਰਕਿੰਗ ਕਮੇਟੀ ਨੂੰ ਵੀ ਕਹਿ ਗਏ ਨੇ। ਧਾਮੀ ਸਾਹਿਬ ਨੂੰ ਬੇਨਤੀਆਂ ਕੀਤੀਆਂ ਨੇ ਸੰਤਾ ਸਿੰਘ ਉਮੈਦਪੁਰਾ ਨੇ, ਗੁਰਪ੍ਰਤਾਪ ਵਡਾਲਾ ਨੇ ਬੇਨਤੀ ਕੀਤੀ, ਮਨਪ੍ਰੀਤ ਇਆਲੀ ਨੇ ਬੇਨਤੀ ਕੀਤੀ ਹੈ, ਪਤਾ ਲੱਗਿਆ ਹਜੇ ਤੱਕ 7 ਮੈਂਬਰੀ ਕਮੇਟੀ ਦੀ ਬੈਠਕ ਨਹੀਂ ਹੋਈ। ਇਹ ਵੀ ਆਪਣੇ ਆਪ ਦੇ ਵਿੱਚ ਇੱਕ ਨਵੇਂ ਤਰ੍ਹਾਂ ਦਾ ਰੇੜਕਾ।
ਅੱਛਾ dalla ਸਾਹਿਬ, ਜਿੱਦਾਂ ਤੁਸੀਂ ਕਹਿ ਰਹੇ ਸੀਗੇ ਵੀ ਇਹਨਾਂ ਨੇ ਇਕੱਠੇ ਹੀ ਰਹਿਣ ਦਾ ਮਨ ਬਣਾਇਆ ਹੋਇਆ ਵੀ ਅਸੀਂ ਰਹਿਣਾ ਅਕਾਲੀ ਦਲ 'ਚ ਹੈ ਪਰ ਪ੍ਰਧਾਨ ਸਾਡੀ ਮਰਜ਼ੀ ਦਾ ਹੋਣਾ ਚਾਹੀਦਾ। ਹੁਣ ਜੇ ਫਰਜ਼ ਕਰ ਲਓ ਸੁਧਾਰ ਲਹਿਰ ਵਾਲਿਆਂ ਦੀ ਮਰਜ਼ੀ ਦੇ ਪ੍ਰਧਾਨ ਨਹੀਂ ਚੁਣੇ ਜਾਂਦੇ 1 ਤਰੀਕ ਨੂੰ, ਤੇ ਫਿਰ ਇਹਨਾਂ ਦਾ ਹਾਲ ਲਗਭਗ congress ਵਾਲਾ ਨਹੀਂ ਹੋ ਜਾਏਗਾ ਵੀ ਜਿੱਦਾਂ congress ਦੇ ਵਿੱਚ ਵੀ ਇਹੋ ਕੁਝ ਚੱਲਦਾ, ਅਕਾਲੀ ਦਲ ਤੇ ਇਕੱਠਾ ਕਰ ਲੈਣਗੇ, ਜਥੇਦਾਰ ਸਾਹਿਬ ਫਿਰ ਆਦੇਸ਼ ਕਰ ਦੇਣਗੇ ਵੀ ਇਕੱਠੇ ਰਹੋ, ਇਕੱਠੇ ਚੋਣਾਂ ਲੜੋ, ਇਕੱਠੇ ਸਾਰੇ ਜਿਹੜੇ ਕੰਮਕਾਜ ਆ ਉਹ ਦੇਖੋ, ਪਰ ਪ੍ਰਧਾਨ ਆਪਣੀ ਮਰਜ਼ੀ ਦਾ ਨਹੀਂ ਹੋਏਗਾ ਤੇ ਹਾਲ ਉਦਾਂ ਦਾ ਨਹੀਂ ਹੁੰਦਾ ਦਿਖਾਈ ਦਿੰਦਾ।
ਦੇਖੋ, ਜਿਹੜੇ ਸੁਧਾਰ ਲਹਿਰ ਵਾਲੇ ਲੀਡਰ ਨੇ, ਉਹ ਅਗਰ 20 ਤਰੀਕ ਨੂੰ ਮੈਂਬਰਸ਼ਿਪ ਖਤਮ ਹੋ ਕੇ ਸੁਖਬੀਰ ਬਾਦਲ ਪ੍ਰਧਾਨ ਚੁਣਿਆ ਜਾਂਦਾ ਹੈ ਤੇ ਸੁਧਾਰ ਲਹਿਰ ਵਾਲੇ ਕੋਈ ਸ਼ਮੂਲੀਅਤ ਕਰਦੇ ਨਹੀਂ, ਫਿਰ ਸੁਧਾਰ ਲਹਿਰ ਵਾਲਿਆਂ ਨੇ ਤਾਂ ਪ੍ਰਧਾਨ ਮੰਨਣਾ ਹੀ ਨਹੀਂ ਅਕਾਲੀ ਦਲ ਦਾ। ਉਹਨਾਂ ਨੇ ਕਹਿਣਾ ਅਸੀਂ ਇਸ ਮੈਂਬਰਸ਼ਿਪ ਨੂੰ ਔਰ ਇਸ ਚੋਣ ਨੂੰ ਸਵੀਕਾਰ ਹੀ ਨਹੀਂ ਕਰਦੇ। ਸੁਧਾਰ ਲਹਿਰ ਦੀ ਜਿਹੜੀ ਲਾਈਨ ਹੈ ਨਾ ਜੀ, ਉਹ ਜਥੇਦਾਰ ਸਾਹਿਬ ਦੇ ਹੁਕਮਾਂ ਤੇ ਅਮਲ ਚਾਹੁੰਦੀ ਹੈ। ਸੁਧਾਰ ਲਹਿਰ ਵਾਲੇ ਲੀਡਰ ਚਾਹੁੰਦੇ ਨੇ ਕਿ ਜਥੇਦਾਰ ਸਾਹਿਬ ਨੇ ਜੋ ਕੁਝ ਆਦੇਸ਼ ਕੀਤੇ ਨੇ ਅਕਾਲੀ ਦਲ ਇਨ ਬਿਨ ਉਹਨੂੰ ਪ੍ਰਵਾਨ ਕਰੇ।
ਜੀ
ਜੇ ਅਕਾਲੀ ਦਲ ਮੌਜੂਦਾ ਮੈਂਬਰਸ਼ਿਪ ਨੂੰ 20 ਤਰੀਕ ਨੂੰ ਖਤਮ ਕਰਕੇ ਪ੍ਰਧਾਨ ਚੁਣ ਹੀ ਗਿਆ ਤੇ 7 ਮੈਂਬਰੀ ਕਮੇਟੀ ਉਸੇ ਤਰ੍ਹਾਂ ਖੜੀ ਰਹਿੰਦੀ ਹੈ ਜਿਵੇਂ ਹੁਣ ਖੜੀ ਹੈ, ਕਿ ਬਣੀ ਤਾਂ ਹੈ ਕਮੇਟੀ, ਜਥੇਦਾਰ ਸਾਹਿਬ ਵੀ ਕਹਿੰਦੇ ਕਾਇਮ ਹੈ, ਪਰ ਉਸ ਕਮੇਟੀ ਨੂੰ ਅਕਾਲੀ ਦਲ ਨੇ ਅਗਰ ਨਾ ਸੱਦਿਆ, ਹਰਜਿੰਦਰ ਸਿੰਘ ਧਾਮੀ ਨੇ meeting ਕਰਕੇ ਕਮੇਟੀ ਦੀ ਕੋਈ ਵਰਕਿੰਗ ਕਮੇਟੀ ਨੂੰ ਨਾ ਬੇਨਤੀ ਕੀਤੀ, ਜਾਂ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੂੰ ਕੋਈ ਸੁਨੇਹਾ ਨਾ ਦਿੱਤਾ ਤੇ ਗੱਲ ਇਸੇ ਤਰ੍ਹਾਂ ਹੀ ਰਹੀ, ਫਿਰ ਸੁਧਾਰ ਲਹਿਰ ਦੇ ਲੀਡਰ ਅਕਾਲੀ ਦਲ ਦੀ ਨਾ ਤਾਂ ਮੈਂਬਰਸ਼ਿਪ ਨੂੰ ਪ੍ਰਵਾਨ ਕਰਨਗੇ, ਨਾ ਨਵੇਂ ਪ੍ਰਧਾਨ ਨੂੰ ਪ੍ਰਵਾਨ ਕਰਨਗੇ।
ਬਿਲਕੁਲ,
ਇਹਦਾ ਮਤਲਬ ਹੈ ਫਿਰ ਸੁਧਾਰ ਲਹਿਰ ਦੇ ਲੀਡਰਾਂ ਕੋਲੇ ਰਸਤਾ ਕੀ ਹੈ? ਫਿਰ ਸੁਧਾਰ ਲਹਿਰ ਦੇ ਲੀਡਰਾਂ ਕੋਲੇ ਰਸਤਾ ਇੱਕੋ ਹੀ ਹੈ ਕਿ ਜਾਂ ਤਾਂ ਉਹ ਆਪਣਾ ਵੱਖਰਾ ਕੋਈ ਅਕਾਲੀ ਦਲ ਬਣਾਉਣਗੇ ਜਾਂ ਘਰ ਨਹੀਂ ਬਹਿੰਦੇ, ਜਾਂ ਉਹ ਜਥੇਦਾਰ ਸਾਹਿਬ ਨੂੰ ਕਹਿਣਗੇ ਜੀ ਹੁਣ ਸਾਨੂੰ ਹੁਕਮ ਦਿਓ ਅਸੀਂ ਕੀ ਕਰੀਏ, ਵੀ ਤੁਸੀਂ ਕਿਹਾ ਸੀ 7 ਮੈਂਬਰੀ ਕਮੇਟੀ ਕਾਇਮ ਹੈ ਤੇ ਉਹਨਾਂ ਨੇ ਤਾਂ ਮੈਂਬਰਸ਼ਿਪ ਖਤਮ ਕਰਕੇ ਪ੍ਰਧਾਨ ਵੀ ਚੁਣ ਲਿਆ, ਹੁਣ ਸਾਡੇ ਲਈ ਹੁਕਮ ਦੱਸੋ।
ਜਾਂ ਫਿਰ ਘਰ ਬੈਠਣਗੇ।
ਫੇਰ ਗੱਲ ਜਥੇਦਾਰ ਸਾਹਿਬ ਤੇ ਆ ਜਾਣੀ ਹੈ। ਦੇਖੋ, ਜਿਹੜੀ ਅਕਾਲੀ ਸਿਆਸਤ ਦਾ ਨਿਤਾਰਾ ਹੈ ਨਾ, ਅਕਾਲੀ ਸਿਆਸਤ ਦਾ ਜਿਹੜਾ ਇਹ ਰੌਲਾ ਹੈ, ਇਹ ਖਤਮ ਹੋਣਾ ਹੈ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਪਸ਼ਟ ਹੁਕਮ ਕਰਨਗੇ।
ਜੀ,
ਅਗਰ ਮੰਨ ਲਓ 7 ਮੈਂਬਰੀ ਕਮੇਟੀ ਨੂੰ ਅਕਾਲੀ ਦਲ ਉਸੇ ਤਰ੍ਹਾਂ ਹੀ ਉਹਦੇ ਨਾਲ ਨਿਬੜਦਾ ਜਿਵੇਂ ਤੱਕ ਹੁਣ ਨਿਬੜ ਰਿਹਾ ਸੀ, ਤੇ 20 ਤਰੀਕ ਨੂੰ ਮੈਂਬਰਸ਼ਿਪ ਖਤਮ ਕਰਕੇ ਉਹ 1 ਤਰੀਕ ਨੂੰ ਪ੍ਰਧਾਨ ਚੁਣ ਲੈਂਦੇ ਨੇ ਮਾਰਚ ਨੂੰ, ਫਿਰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਕੀ ਉਸ ਪ੍ਰਧਾਨ ਨੂੰ ਮਾਨਤਾ ਦੇਣਗੇ? ਉਹਦੇ ਉੱਪਰ ਵੀ ਬਹੁਤ ਸਾਰੀਆਂ ਗੱਲਾਂ ਖੜੀਆਂ ਨੇ। ਸੋ ਅਕਾਲੀ ਸਿਆਸਤ ਐਡੀ ਛੇਤੀ ਮੁੱਕਣੀ ਨਹੀਂ, ਜੋ ਕੁਝ ਚੱਲ ਰਿਹਾ
ਨਹੀਂ, ਅਕਾਲੀ ਸਿਆਸਤ ਤੇ ਨਹੀਂ ਮੁੱਕਣੀ, ਮਤਲਬ ਆਪਸੀ ਲੜਾਈ ਹੈ ਇਹਨਾਂ ਦੀ।
ਹਜੇ ਇਹ ਵਾਂਵ ਰੋਲੇ, ਇਹ ਸਿਆਸੀ ਵਾਂਵ ਰੋਲੇ ਐਂ ਹੀ ਚੱਲਣਗੇ। ਇਹਦਾ ਹਜੇ ਆਪਾਂ ਇੰਤਜ਼ਾਰ ਕਰਦੇ ਹਾਂ। ਹਜੇ ਮੈਨੂੰ ਲੱਗਦਾ ਵੀ ਦੁੱਧ 'ਚ ਜ਼ਿਆਦਾ ਮਧਾਣੀ ਵੀ ਮਾਰਨ ਦੀ ਲੋੜ ਨਹੀਂ, ਆਪਾਂ ਵੇਖਦੇ ਹਾਂ ਕੁਦਰਤੀ ਤੌਰ ਤੇ ਕੀ ਹੁੰਦਾ।
ਅੱਛਾ, ਆਪਾਂ ਨਾਲ ਹੀ ਫਿਰ ਹੁਣ ਨਾ ਗੱਲ congress ਦੀ ਕਰ ਹੀ ਲੈਂਦੇ ਹਾਂ। delhi ਦੇ ਵਿੱਚ ਚੋਣਾਂ ਨੇ, ਸਾਨੂੰ ਸਾਰਿਆਂ ਨੂੰ ਪਤਾ, ਤੇ congress ਨੇ ਅੱਜ ਆਪਣਾ ਜਿਹੜਾ ਚੋਣ ਮੈਨੀਫੈਸਟੋ ਹੈ ਉਹ ਜਾਰੀ ਕਰ ਦਿੱਤਾ। 300 Unit ਕਹਿੰਦੇ ਅਸੀਂ ਫ੍ਰੀ ਬਿਜਲੀ ਦੇਵਾਂਗੇ, 2500 ਰੁਪਈਆ ਮਹਿਲਾਵਾਂ ਨੂੰ ਦੇਵਾਂਗੇ ਤੇ 500 ਰੁਪਈਆ ਸਿਲੰਡਰ ਦੇ ਉੱਤੇ ਇੱਕ ਸਬਸਿਡੀ ਅਨਾਉਂਸ ਕੀਤੀ ਹੈ ਤੇ 25 ਲੱਖ ਦਾ ਬੀਮਾ ਵੀ ਕਹਿੰਦੇ ਕਰਾ ਕੇ ਦੇਵਾਂਗੇ। ਹੁਣ 1 ਤੇ 5 ਤਰੀਕ ਨੂੰ ਚੋਣਾਂ ਨੇ, ਲਗਭਗ 5-7 ਦਿਨ ਹੀ ਰਹਿ ਗਏ ਆ। ਚੋਣ ਮੈਨੀਫੈਸਟੋ ਦੇਰੀ ਨਾਲ ਲੱਗਦਾ ਮੇਰੇ ਹਿਸਾਬ ਦੇ ਨਾਲ, ਬਾਕੀ ਤੁਸੀਂ ਬਿਹਤਰ ਜਾਣਦੇ ਹੋ। ਤੇ ਗੱਲਾਂ ਤੇ ਉਹੀ ਆ ਜੋ kejariwal ਵੀ ਦੇ ਰਹੇ ਆ ਤੇ ਜੋ ਭਾਜਪਾ ਵੀ ਕਰ ਰਹੀ ਹੈ।
ਇੱਕ ਤਾਂ ਜਦੋਂ ਅਸੀਂ ਦਿੱਲੀ 'ਚ bjp ਦੇਖਦੇ ਹਾਂ ਔਰ ਅਰਵਿੰਦ kejariwal ਦੇਖਦੇ ਹਾਂ, ਇਹ ਤਾਂ ਸਮਝ ਆਉਂਦਾ ਵੀ 400 ਮੀਟਰ ਦੀ ਦੌੜ ਹੈ, aam aadmi ਪਾਰਟੀ ਔਰ bjp ਵਾਲੇ 400 ਮੀਟਰ ਦੀ ਦੌੜ ਬਹੁਤ ਅੱਗੇ ਨਿਕਲ ਗਏ। ਇੰਜ ਲੱਗਦਾ congress ਵਾਲੇ ਹੁਣ ਥੋੜ੍ਹੀ ਜਿਹੀ ਉਹਨਾਂ ਨੇ ਰੇਸ ਫੜੀ ਹੈ। ਕਈ ਵਾਰੀ ਮੇਰੇ ਵਾਂਗ ਕਈ ਜਗ੍ਹਾ ਤਿੰਨ ਖਿਡਾਰੀਆਂ ਦੀਆਂ ਦੌੜਾਂ ਲੱਗਦੀਆਂ ਨੇ ਨਾ ਸੰਦੀਪ ਜੀ, ਕਈ ਵਾਰ ਇੱਕ ਅੱਧਾ ਮੇਰੇ ਵਰਗਾ ਹੀ ਹੁੰਦਾ ਜਿਹੜਾ ਪਹਿਲਾਂ ਹੀ ਤੀਜੇ ਨੰਬਰ ਤੇ ਖੜਾ ਹੁੰਦਾ ਤੇ ਫਿਰ ਉਹ ਭੱਜਣ ਦੀ ਥਾਂ ਤੁਰਦਾ।
ਜੀ।
congress ਮੈਨੂੰ ਉੱਥੇ ਤੁਰਦੀ ਨਜ਼ਰ ਆ ਰਹੀ ਹੈ। ਹੁਣ congress ਵਾਲੇ ਕਹਿੰਦੇ ਅਸੀਂ 300 Unit ਮੁਫਤ ਬਿਜਲੀ ਦੇਵਾਂਗੇ। ਪੰਜਾਬ 'ਚ congress ਵਾਲੇ ਕਹਿੰਦੇ ਵੀ ਭਗਵੰਤ ਮਾਨ ਦੀ ਸਰਕਾਰ ਨੇ ਪੰਜਾਬ ਤੇ ਕਰਜ਼ਾ ਚੜ੍ਹਾਤਾ। ਕੋਈ ਪੁੱਛੇ ਦਿੱਲੀ ਵਾਲੀ congress ਨੂੰ ਵੀ ਤੁਸੀਂ 300 Unit ਮੁਫਤ ਬਿਜਲੀ ਦੇਣੀ ਹੈ ਜਿਹੜੀ, ਇਹਦਾ ਪੈਸਾ ਤੁਸੀਂ ਕਿੱਥੋਂ ਲਿਆਉਣਾ ਭਾਈ?
ਫਿਰ 300 Unit ਬਿਜਲੀ ਅਰਵਿੰਦ kejariwal ਪਹਿਲਾਂ ਹੀ ਮੁਫਤ ਦੇ ਰਹੇ ਨੇ ਦਿੱਲੀ 'ਚ, 300 ਜਾਂ 200, 200 ਦੇ ਰਹੇ ਨੇ ਸ਼ਾਇਦ ਉੱਥੇ।
200।
ਹੁਣ ਜਿਹੜੀ ਪਹਿਲਾਂ ਹੀ ਉੱਥੇ ਮੁਫਤ ਬਿਜਲੀ ਮਿਲ ਰਹੀ ਹੈ ਲੋਕਾਂ ਨੂੰ, ਤੇ ਉਹ ਮਿਲ ਰਹੀ ਹੈ, ਕਾਂਗਰਸ ਨੇ ਹਜੇ ਤੱਕ ਕਦੀ ਉੱਥੇ ਦਿੱਤੀ ਨਹੀਂ ਸੀ। ਤੇ ਕਾਂਗਰਸ ਦੇ ਇਸ ਵਾਅਦੇ ਤੇ ਕਿੰਨੇ ਕੁ ਲੋਕ ਅਮਲ ਕਰਨਗੇ ਵੀ ਭਾਈ ਕਾਂਗਰਸ ਸਾਨੂੰ 300 Unit ਮੁਫਤ ਬਿਜਲੀ ਦਊ ਜੇ ਕਾਂਗਰਸ ਸੱਤਾ ਦੇ ਵਿੱਚ ਆਈ ਤਾਂ।
ਤੁਹਾਡੀ ਗੱਲ ਨਾਲ ਇੱਕ ਹੋਰ ਗੱਲ ਜੋੜਾਂ, ਜਿੱਦਾਂ ਕਾਂਗਰਸ ਵਾਲੇ ਇੱਥੇ ਲੀਡਰ ਬਾਰ-ਬਾਰ ਇੱਕ ਗੱਲ ਹੋਰ ਵੀ ਕਰਦੇ ਆ ਨਾ ਵੀ ਪੰਜਾਬ ਸਰਕਾਰ ਨੇ, ਭਗਵੰਤ ਮਾਨ ਸਰਕਾਰ ਨੇ ਹਾਲੇ ਤੱਕ ਮਹਿਲਾਵਾਂ ਨੂੰ 1000, 11,000, 1100 ਨਹੀਂ ਦਿੱਤਾ, ਉੱਥੇ ਕਹਿੰਦੇ ਆ 2500 ਦੇਣਾ।
1100 ਨਹੀਂ ਦਿੱਤਾ, 2500 ਦੇਣਾ। ਹੁਣ ਭਗਵੰਤ ਮਾਨ ਨੇ ਮੈਨੂੰ ਲੱਗਦਾ ਇਸ ਬਜਟ ਦੇ ਵਿੱਚ 1100 ਰੁਪਏ ਦਾ ਐਲਾਨ ਕਰ ਦੇਣਾ। ਹੁਣ ਕਾਂਗਰਸ ਵਾਲੇ, ਪੰਜਾਬ ਵਾਲੇ ਦਿੱਲੀ ਜਾ ਕੇ ਥਾਂ ਥਾਂ ਬੋਲਦੇ ਨੇ, bjp ਵਾਲੇ ਵੀ, ਕਿ aam aadmi ਪਾਰਟੀ ਨੇ ਪੰਜਾਬ 'ਚ ਮਹਿਲਾਵਾਂ ਨਾਲ ਵਾਅਦਾ ਪੂਰਾ ਨਹੀਂ ਕੀਤਾ, ਉਹਨਾਂ ਨੂੰ 1100 ਰੁਪਇਆ ਨਹੀਂ ਦਿੱਤਾ। ਤੇ ਹੁਣ ਭਗਵੰਤ ਮਾਨ ਨੇ ਮਾਰਚ ਅਪ੍ਰੈਲ 'ਚ ਬਜਟ ਹੈ ਸਾਡਾ ਪੰਜਾਬ ਦਾ, 1100 ਦੇ ਦੇਣਾ। ਤੇ ਫਿਰ ਪੰਜਾਬ 'ਚ ਨਾ ਕਾਂਗਰਸ ਵਾਲੇ ਵਿਰੋਧ ਕਰ ਸਕਣਗੇ ਨਾ bjp ਵਾਲੇ ਵੀ ਤੁਸੀਂ 1100 ਕਿਉਂ ਦਿੱਤਾ ਜੀ। ਇਸ ਕਰਕੇ ਦਿੱਲੀ 'ਚ ਜਿਹੜੀ ਇਹਨਾਂ ਨੇ ਇਹ ਗੱਲ ਕੀਤੀ ਹੈ ਨਾ ਵੀ ਪੰਜਾਬ ਵਾਲਿਆਂ ਨੇ ਦਿੱਤਾ ਨਹੀਂ, ਮੈਨੂੰ ਲੱਗਦਾ ਇਹ ਸਰਕਾਰ ਤੇ ਦਬਾਅ ਇੰਨਾ ਪੈ ਗਿਆ। ਭਗਵੰਤ ਮਾਨ ਵੈਸੇ ਤਾਂ ਪਹਿਲਾਂ ਹੀ ਮਨ ਬਣਾਈ ਬੈਠਾ ਵੀ ਆਪਾਂ ਦੇਣਾ ਹੀ ਦੇਣਾ। ਮੈਨੂੰ ਲੱਗਦਾ ਅਗਲੇ ਮਹੀਨੇ ਮਾਰਚ ਅਪ੍ਰੈਲ 'ਚ ਉਹਨਾਂ ਨੇ ਦੇ ਹੀ ਦੇਣਾ ਪੰਜਾਬ 'ਚ, ਜੇ ਆਪਾਂ ਦਿੱਲੀ 'ਚ ਆਈਏ। ਹੁਣ ਕਹਿੰਦੇ ਜੀ ਅਸੀਂ 2500 ਰੁਪਇਆ ਮਹਿਲਾਵਾਂ ਨੂੰ ਦੇਵਾਂਗੇ, ਔਰ ਕਿਸੇ ਵੀ ਪਾਰਟੀ ਨੇ ਦਿੱਲੀ 'ਚ, ਨਾ bjp ਨੇ ਨਾ ਕਾਂਗਰਸ ਨੇ, ਕੋਈ ਪਲਾਨ ਬਣਾ ਕੇ ਨਹੀਂ ਚੋਣ ਕਮਿਸ਼ਨ ਨੂੰ ਜਮ੍ਹਾਂ ਕਰਾਇਆ ਵੀ ਅਸੀਂ 2500 ਰੁਪਇਆ ਇਹ ਕਿੱਥੋਂ ਲਿਆਵਾਂਗੇ। ਇਹਦਾ ਮਤਲਬ ਹੈ ਇਹ ਲੋਕਾਂ ਦਾ ਪੈਸਾ ਲੋਕਾਂ ਨੂੰ ਦੇ ਕੇ ਲੋਕਾਂ ਦੀਆਂ ਵੋਟਾਂ ਚਾਹੁੰਦੇ ਨੇ। ਇਹ ਲੋਕਾਂ ਦਾ ਹੀ ਪੈਸਾ ਜਿਹੜਾ ਇਹਨਾਂ ਨੇ ਦੇਣਾ ਹੈ। ਇਹ ਕੋਈ ਕਾਂਗਰਸ ਪਾਰਟੀ ਨੇ ਆਪਣੇ ਖਾਤੇ ਚੋਂ ਨਹੀਂ ਦੇਣਾ, bjp ਨੇ ਆਪਣੇ ਖਾਤੇ ਚੋਂ ਨਹੀਂ ਦੇਣਾ, ਆਪ ਨੇ ਆਪਣੇ ਖਾਤੇ ਚੋਂ ਨਹੀਂ ਦੇਣਾ।
ਬਿਲਕੁਲ।
ਪਰ ਕਿਉਂਕਿ aam aadmi ਪਾਰਟੀ ਨੇ ਪਹਿਲ ਕਰਤੀ ਦਿੱਲੀ 'ਚ ਮੁਫਤ ਬਿਜਲੀ ਦੇ ਕੇ, ਪੰਜਾਬ 'ਚ ਮੁਫਤ ਬਿਜਲੀ ਦੇ ਕੇ, ਇਸ ਕਰਕੇ ਹੁਣ ਬਾਕੀ ਪਾਰਟੀਆਂ ਲਈ ਇਹ ਮਜਬੂਰੀ ਬਣ ਗਈ ਸੰਦੀਪ ਜੀ।
ਜੀ।
ਔਰ ਤੁਸੀਂ ਵੇਖਿਓ, ਇਹ ਤਾਂ ਗੱਲ ਦਿੱਲੀ ਦੀ ਹੈ, ਦਿੱਲੀ 'ਚ ਤਾਂ ਚਲੋ ਜੋ ਕੁਝ ਹੋਣਾ 5 ਫਰਵਰੀ ਨੂੰ ਆਪਾਂ ਨੂੰ ਪਤਾ ਲੱਗ ਜੂ।
ਬਿਲਕੁਲ।
ਹੁਣ ਪੰਜਾਬ ਦੇ ਵਿੱਚ ਜਦੋਂ ਨੂੰ 27 ਆਉਣੀ ਹੈ, ਮੈਨੂੰ ਲੱਗਦਾ ਦੂਜੀਆਂ ਪਾਰਟੀਆਂ ਵਾਲੇ ਆਫਰ ਲੈ ਕੇ ਆਉਣਗੇ।
ਬਿਲਕੁਲ।
ਸੋ ਬੇਨਤੀ ਉਹਨਾਂ ਨੂੰ ਇਹ ਹੈ ਵੀ ਜੇ ਤੁਸੀਂ ਕਹਿੰਦੇ ਹੋ ਵੀ ਅਸੀਂ 2500 ਰੁਪਇਆ ਦੇਣਾ ਹੈ bjp ਵਾਲਿਓ, ਤੇ ਤੁਸੀਂ ਬਤੌਰ ਕੇਂਦਰ ਸਰਕਾਰ ਪੰਜਾਬ ਦੀਆਂ ਮਹਿਲਾਵਾਂ ਨੂੰ 2500 ਰੁਪਇਆ ਪਾ ਦਿਓ ਭਾਈ ਮਾਰਚ ਤੋਂ।
ਬਿਲਕੁਲ।
ਜੇ ਤੁਸੀਂ ਜਿਹੜੀ ਗੱਲ ਤੁਸੀਂ 27 ਚ ਆ ਕੇ ਕਹਿਣੀ ਹੈ ਪੰਜਾਬ 'ਚ ਵੀ ਅਸੀਂ ਪੰਜਾਬ ਦੀਆਂ ਮਹਿਲਾਵਾਂ ਨੂੰ 2500 ਜਾਂ 2000 ਰੁਪਏ ਦੇਵਾਂਗੇ, ਤੁਹਾਡੀ ਕੇਂਦਰ 'ਚ ਸਰਕਾਰ ਹੈ, ਤੁਸੀਂ ਹੀ ਦੇ ਦਿਓ ਪੰਜਾਬ ਦੀਆਂ ਮਹਿਲਾਵਾਂ ਦੇ ਖਾਤੇ 'ਚ 2-2000 ਰੁਪਏ, 2100 ਰੁਪਏ।
ਦਿਆਂਗੇ।
ਜੇ ਤੁਹਾਨੂੰ ਇਸ ਗੱਲ ਦਾ ਗੁੱਸਾ ਹੈ ਕਿ ਭਗਵੰਤ ਮਾਨ ਦੀ ਸਰਕਾਰ ਨੇ ਨਹੀਂ ਦਿੱਤਾ, ਤੇ ਤੁਸੀਂ ਵੀ ਦਿੱਲੀ ਦੀ ਸਰਕਾਰ ਨੇ ਕੋਈ ਆਪਣੀ ਪਾਰਟੀ ਨੇ ਨਹੀਂ ਦੇਣਾ bjp ਨੇ, ਉਹ ਵੀ ਭਾਰਤ ਸਰਕਾਰ ਦੇ ਖਜ਼ਾਨੇ ਚੋਂ ਦੇਣਾ ਹੈ। ਤੇ ਭਾਰਤ ਸਰਕਾਰ ਦੇ ਖਜ਼ਾਨੇ 'ਚ ਆਪਾਂ ਸਾਰੇ ਟੈਕਸ ਦਿੰਦੇ ਆ, ਭਾਵੇਂ ਮਹਾਰਾਸ਼ਟਰ ਵਾਲੇ ਆ, ਭਾਵੇਂ ਪੰਜਾਬ ਵਾਲੇ ਆ, ਭਾਵੇਂ ਮੱਧ ਪ੍ਰਦੇਸ਼ ਵਾਲੇ ਆ, ਭਾਵੇਂ ਰਾਜਸਥਾਨ ਵਾਲੇ ਆ।
ਸਹੀ ਗੱਲ ਹੈ। ਪਰ ਫਿਰ dalla ਸਾਹਿਬ, ਸਾਰੀ ਸਿਆਸਤ ਜਾ ਕਿੱਧਰ ਹੈ? ਤੇ ਫਿਰ ਖਰੀਦੋ ਫਰੋਖਤ ਹੋ ਗਈ ਨਾ ਲੀਗਲੀ, ਕਾਨੂੰਨੀ ਤੌਰ ਤੇ ਖਰੀਦੋ ਫਰੋਖਤ ਹੋ ਗਈ।
ਦੇਖੋ, ਕਈ ਵਾਰੀ ਹੁੰਦਾ ਕੀ ਹੈ ਨਾ ਜੀ, ਉੱਚਾ ਪਹਾੜ ਹੁੰਦਾ, ਉਸ ਪਹਾੜ ਤੇ ਕੋਈ ਵਿਅਕਤੀ ਚੜ੍ਹਿਆ ਨਹੀਂ ਹੁੰਦਾ। ਇਹ ਉਸੇ ਤਰ੍ਹਾਂ ਦੀ ਗੱਲ ਹੈ ਕਿ ਸਾਰੀਆਂ ਪਾਰਟੀਆਂ ਹਜੇ ਦੇ ਰਹੀਆਂ ਨੇ, ਕਦੋਂ ਤੱਕ ਦੇਣਗੀਆਂ ਇਹਦਾ ਕਿਸੇ ਨੂੰ ਨਹੀਂ ਪਤਾ ਵੀ ਕਦੋਂ ਤੱਕ ਦਿੰਦੇ ਰਹਿਣਗੀਆਂ ਪਾਰਟੀਆਂ 2000 ਜਾਂ 1100, ਇਹ ਕਿਸੇ ਨੂੰ ਨਹੀਂ ਪਤਾ ਕਦੋਂ ਤੱਕ ਚੱਲਣਾ ਹੈ, ਪਰ ਚੱਲ ਰਿਹਾ।
ਬਿਲਕੁਲ, ਇਹ ਵੀ ਠੀਕ ਆ। ਹਾਂ।
ਇਸ ਕਰਕੇ ਪਹਾੜ ਦੀ ਉਚਾਈ ਦਾ ਉਦੋਂ ਹੀ ਪਤਾ ਲੱਗਦਾ ਜਦੋਂ ਤੁਸੀਂ ਟੀਸੀ ਤੇ ਪਹੁੰਚ ਜਾਂਦੇ ਹੋ। ਸੋ ਇਹ ਕੰਮ ਹਜੇ ਟੀਸੀ ਤੇ ਪਹੁੰਚਿਆ ਹੀ ਨਹੀਂ, ਹਜੇ ਤਾਂ 1100 ਰੁਪਏ ਆ ਪੰਜਾਬ 'ਚ। ਹਜੇ ਚੋਣਾਂ 'ਚ ਮੈਨੂੰ ਲੱਗਦਾ ਐਤਕੀ ਪੰਜਾਬ 'ਚ ਕਾਂਗਰਸ ਵਾਲੇ ਵੀ ਕਹਿਣਗੇ ਵੀ ਅਸੀਂ 2500 ਦੇਵਾਂਗੇ। ਹੋ ਸਕਦਾ ਬੋਲੀ ਲਾ ਲੈਣ ਪੋਲੀਟੀਕਲ ਪਾਰਟੀਆਂ ਵੀ ਜੇ ਆਪ ਵਾਲੇ 1100 ਕਹਿੰਦੇ ਆ, ਕਾਂਗਰਸ ਵਾਲੇ ਕਹਿਣਗੇ 2500, ਹੋ ਸਕਦਾ ਭਗਵੰਤ ਮਾਨ ਬੋਲੀ ਵਧਾ ਦੇ ਵੀ ਅਸੀਂ 3000 ਦੇਵਾਂਗੇ, bjp 3500 ਤੇ ਆ ਜੇ ਵੀ ਅਸੀਂ 3500 ਦੇਵਾਂਗੇ, ਤੇ ਇਹ ਗੱਲ 5-7 ਹਜ਼ਾਰ ਤੱਕ ਵੀ ਜਾ ਸਕਦੀ ਹੈ।
ਵੈਸੇ dalla ਸਾਹਿਬ ਮੈਂ ਕਹਿੰਦਾ ਵੈਸੇ ਹੋਏਗਾ ਬੜਾ dalla ਸਾਹਿਬ ਦਿਲਚਸਪ ਜਦੋਂ ਪਾਰਟੀਆਂ ਏਦਾਂ ਬੋਲੀ ਲਾਉਣਗੀਆਂ ਨਾ ਵੀ ਉਹ 2500 ਦਿੰਦਾ, ਅਸੀਂ 3500 ਦਿੰਦੇ ਆ।
ਨਹੀਂ, ਉਹ ਗੱਲ ਬੋਲੀ ਵਰਗੀ ਬਣ ਗਈ, ਭਾਵੇਂ ਉਦਾਂ ਬੋਲੀ ਤੇ ਨਾ ਬਹਿਣ, ਪਰ ਗੱਲ ਬੋਲੀ ਵਰਗੀ ਬਣ ਗਈ ਵੀ ਜੋ ਦੂਜੀ ਪਾਰਟੀ ਕਹਿੰਦੀ ਹੈ ਉਹਦੇ ਤੋਂ 500 ਵਧਾ ਕੇ ਕਹਿ ਦੋ।
ਹਾਂ ਹਾਂ।
ਪਰ ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ,
ਜੀ, ਪਰ dalla ਸਾਹਿਬ, ਰੈਵਨਿਊ ਕਿੱਥੋਂ ਆਊਗਾ, ਪੈਸਾ ਕਿੱਥੋਂ ਆਊਗਾ?
ਜਿਵੇਂ delhi 'ਚ ਗੱਲ ਹੁੰਦੀ ਹੈ ਨਾ, ਸਾਰੇ ਕਹਿੰਦੇ ਸੀ ਵੀ kejariwal ਤਾਂ ਰਿਉੜੀਆਂ ਵੰਡ ਰਿਹਾ।
ਬਿਲਕੁਲ।
ਹੁਣ kejariwal ਦੀਆਂ ਜੇ ਮੰਨ ਲਓ ਮੁਫਤ ਬਿਜਲੀ ਰਿਉੜੀ ਹੈ, ਤੇ ਲੋਕ ਆਲਰੇਡੀ ਰਿਉੜੀਆਂ ਖਾ ਰਹੇ ਆ। ਜਦੋਂ ਲੋਕ ਰਿਉੜੀਆਂ ਖਾ ਰਹੇ ਨੇ ਤੇ ਭਾਈ ਉਹ ਤੁਹਾਡੀ ਥਾਲੀ ਵੱਲ ਕਿਉਂ ਦੇਖਣਗੇ? ਉਹ ਤਾਂ ਆਲਰੇਡੀ ਖਾ ਰਹੇ ਨੇ ਰਿਉੜੀਆਂ,
ਬਿਲਕੁਲ, ਔਰ ਉਹਨਾਂ ਨੂੰ ਕਨਫਰਮ ਵੀ ਹੋਇਆ ਹੋਇਆ ਵੀ ਇੱਥੋਂ ਰਿਉੜੀ ਮਿਲਦੀ ਵੀ ਆ।
ਇੱਥੋਂ ਤਾਂ ਰਿਉੜੀ ਆ ਰਹੀ ਹੈ, ਸਪਲਾਈ ਆ ਰਹੀ ਹੈ, ਤੁਹਾਡੀ ਕੀ ਗਰੰਟੀ ਹੈ?
ਬਿਲਕੁਲ ਸਹੀ ਹੈ।
ਠੀਕ ਉਸੇ ਤਰ੍ਹਾਂ ਜਿਵੇਂ ਪ੍ਰਕਾਸ਼ ਸਿੰਘ badal ਨੇ ਆਟਾ ਦਾਲ ਸਕੀਮ ਸ਼ੁਰੂ ਕੀਤੀ ਸੀ ਪੰਜਾਬ 'ਚ, ਹੁਣ modi ਸਾਹਿਬ ਦੀ ਸਰਕਾਰ ਨੇ ਵੀ ਕੀਤੀ ਹੋਈ ਹੈ।
ਬਿਲਕੁਲ।
ਉਹ ਹਰ ਕਹਿੰਦੇ ਨੇ ਅਸੀਂ 80 ਕਰੋੜ ਲੋਕਾਂ ਨੂੰ 5 ਕਿਲੋ ਮੁਫਤ ਅਨਾਜ ਦਿੰਦੇ ਹਾਂ।
ਬਿਲਕੁਲ, ਰਾਸ਼ਨ ਮੁਹੱਈਆ ਕਰਾਉਣ।
ਸੋ ਜਿਨ੍ਹਾਂ ਕੋਲੇ ਉਹ ਮੁਫਤ ਰਾਸ਼ਨ ਆ ਰਿਹਾ ਉਹ ਕੇਂਦਰ ਦੀਆਂ ਚੋਣਾਂ ਵੇਲੇ modi ਸਾਹਿਬ ਨੂੰ ਵੋਟਾਂ ਪਾ ਦਿੰਦੇ ਨੇ।
ਜੀ
ਹੁਣ modi ਸਾਹਿਬ ਕੀ ਕਰਨ? modi ਸਾਹਿਬ ਮੁਫਤ ਇੰਸ਼ੋਰੈਂਸ ਹੈ ਜਿਹੜੀ, ਉਹਨਾਂ ਨੇ ਵਾਅਦਾ ਕੀਤਾ ਸੀ ਕਿ 70 ਸਾਲ ਤੋਂ ਵੱਧ ਉਮਰ ਦੇ ਜਿਹੜੇ ਬਜ਼ੁਰਗ ਨੇ ਉਹ ਸਾਰਿਆਂ ਦੇ ਮੁਫਤ ਮੈਡੀਕਲ ਇੰਸ਼ੋਰੈਂਸ ਦੇ 5 ਲੱਖ ਵਾਲੇ ਕਾਰਡ ਬਣਨਗੇ, ਉਹ ਹਜੇ ਤੱਕ ਸ਼ੁਰੂ ਨਹੀਂ ਹੋਏ। ਇਹਦੇ ਤੇ ਵੀ kejariwal ਸਾਹਿਬ ਜਵਾਬ ਮੰਗਣ, ਬਾਕੀ ਪਾਰਟੀਆਂ ਵਾਲੇ ਜਵਾਬ ਮੰਗਣ, ਤਾਂ ਕਿ ਜਿਹੜੇ 70 ਸਾਲ ਤੋਂ ਵੱਧ ਉਮਰ ਦੇ ਲੋਕ ਨੇ ਉਹਨਾਂ ਨੂੰ ਵੀ 5 ਸਾਲ ਦਾ ਆਯੁਸ਼ਮਾਨ ਜਿਹੜਾ ਕਾਰਡ ਹੈ ਉਹ ਮਿਲੇ।
ਜੀ।
ਪਰ ਪੰਜਾਬ 'ਚ ਹਜੇ ਤੱਕ ਉਹ ਰੇੜਕਾ ਬਰਕਰਾਰ ਹੈ, ਪੈਸਿਆਂ ਦਾ ਰੌਲਾ ਹੈ, ਉਹ ਹਸਪਤਾਲਾਂ ਨੂੰ ਪੈਸੇ ਦਿੱਤੇ ਜਾਣ ਤਾਂ ਕਿ ਲੋਕਾਂ ਦੇ ਇਲਾਜ ਹੋਣ।
ਬਿਲਕੁਲ, ਇਲਾਜ ਹੋ ਸਕਦਾ।
ਸੋ ਗੱਲ ਇਹ ਹੈ ਵੀ ਇਹ ਜਿੰਨੀਆਂ ਸਕੀਮਾਂ ਨੇ ਸੰਦੀਪ ਜੀ, ਇਹ ਸਾਰੀਆਂ ਲੋਕਾਂ ਦੇ ਪੈਸਿਆਂ ਤੋਂ ਹੀ ਚੱਲ ਰਹੀਆਂ ਨੇ।
ਜੀ।
ਇਸ ਕਰਕੇ ਆਪਾਂ ਲੋਕ ਇਹ ਮੰਨ ਲਈਏ ਵੀ ਇਹ ਸਾਡੇ ਤੇ ਕੋਈ ਅਹਿਸਾਨ ਨਹੀਂ, ਇਹ ਸਾਡਾ ਹੀ ਪੈਸਾ ਹੈ ਤੇ ਸਾਡੇ ਤੇ ਹੀ ਲੱਗ ਰਿਹਾ ਔਰ ਅਸੀਂ ਕਿਸੇ ਨਾ ਕਿਸੇ ਰੂਪ 'ਚ ਟੈਕਸਾਂ 'ਚ ਦੇ ਰਹੇ ਹਾਂ। ਹੁਣ ਪੈਟਰੋਲ ਦੇਖੋ 100 ਦੇ ਨੇੜੇ ਆ ਗਿਆ।
ਬਿਲਕੁਲ ਆ ਗਿਆ ਜੀ।
ਤੇ ਇਹ ਜਿਹੜੀਆਂ ਸਹੂਲਤਾਂ ਮਿਲ ਰਹੀਆਂ ਨੇ, ਇਹ ਜਦੋਂ ਅਸੀਂ ਸ਼ਾਮ ਨੂੰ ਟੈਂਕੀ 'ਚ ਪੈਟਰੋਲ ਪਾਉਂਦੇ ਆ ਨਾ ਜੀ, ਉਹ ਸਾਡੇ ਉਸ ਪੈਸੇ ਦਾ ਹਿੱਸਾ ਕੇਂਦਰ ਕੋਲੇ ਚਲਿਆ ਜਾਂਦਾ, ਉਸੇ ਰੂਪ 'ਚ ਸਾਨੂੰ ਸਹੂਲਤਾਂ ਮੁੜਦੀਆਂ ਨੇ।
ਜੀ,
ਸੋ ਮੁਫਤ ਬਿਜਲੀ ਵੀ ਜਿਹੜੀ ਪੰਜਾਬ ਵਾਲੀ ਹੈ, ਇਹ ਕੋਈ ਅਹਿਸਾਨ ਨਹੀਂ ਪੰਜਾਬ ਦੀ ਸਰਕਾਰ ਦਾ, ਇਹ ਸਾਡੇ ਲੋਕਾਂ ਦੇ ਟੈਕਸਾਂ ਦੇ ਪੈਸੇ ਚੋਂ ਹੀ ਸਰਕਾਰ ਪੈਸਾ ਕੱਢਦੀ ਹੈ। ਇਹ ਕੋਈ ਜੱਗੋਂ ਤੇਰਵੀਂ ਗੱਲ ਤਾਂ ਹੈ ਨਹੀਂ। ਇਸ ਕਰਕੇ ਸਿਰਫ ਦੇਖਣ ਵਾਲੀ ਗੱਲ ਇਹ ਹੈ ਵੀ ਇਹਦੀ ਟੀਸੀ ਕਦੋਂ ਆਉਂਦੀ ਹੈ, ਇਹ ਕਿੰਨੀ ਦੇਰ ਤੱਕ ਮਿਲਦੇ ਰਹਿਣਗੇ।
ਹੂੰ
ਮੈਂ ਇਹਦੀ ਵਕਾਲਤ ਕਰਦਾ, ਪਰ ਸਰਕਾਰਾਂ ਆਪਣੇ ਸਰਕਾਰੀ ਉੱਦਮ ਤਕੜੇ ਕਰਨ ਤਾਂ ਕਿ ਸਰਕਾਰਾਂ ਘਾਟੇ ਚੋਂ ਬਾਹਰ ਆਉਣ, ਸਰਕਾਰਾਂ ਕਰਜ਼ੇ ਚੋਂ ਬਾਹਰ ਆਉਣ।
ਜੀ
ਜਦੋਂ ਸਰਕਾਰਾਂ ਕੋਲੇ ਜ਼ਿਆਦਾ ਪੈਸਾ ਹੋਏਗਾ ਨਾ, ਫਿਰ ਉਹ 300 Unit ਛੱਡੋ, 500 Unit ਵੀ ਮੁਫਤ ਦੇ ਦੇਣ, ਆਪਾਂ ਜ਼ਿਆਦਾ ਖੁਸ਼ ਹੋਵਾਂਗੇ।
ਬੋਲੀ ਯੂਨਿਟ ਤੇ ਵੀ ਲੱਗੂਗੀ, ਤੁਹਾਡੀ ਗੱਲ ਬਿਲਕੁਲ ਠੀਕ ਹੈ।
ਆਉਣ ਵਾਲੇ ਸਮੇਂ 'ਚ ਇਹ ਵੀ ਹੋਊਗਾ ਵੀ ਕੋਈ 200 Unit ਕਹਿੰਦਾ, ਕੋਈ ਕਹੂਗਾ ਅਸੀਂ 300 ਦੇਵਾਂਗੇ, 350 ਦੇਵਾਂਗੇ।
ਬਿਲਕੁਲ, ਹਾਂ ਬਿਲਕੁਲ। ਇਹਨੇ ਕਹਿਣਾ ਏਸੀ ਵੀ ਲਵਾ ਕੇ ਦੇਵਾਂਗੇ ਤੁਹਾਨੂੰ, ਕੋਈ ਗੱਲ ਨਹੀਂ ਵੀ ਯੂਨਿਟ ਬਹੁਤ ਹੈ।
ਉਹ ਵੀ ਸਮਾਂ ਆ ਜਾਣਾ ਜੀ ਵੀ ਜੇ ਸਾਡੀ ਸਰਕਾਰ ਬਣ ਗਈ ਤੇ ਅਸੀਂ ਏਸੀ ਦਿਆ ਕਰਾਂਗੇ।
ਬਿਲਕੁਲ, ਬਿਲਕੁਲ। dalla ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਔਰ ਕੋਈ ਵੀ ਸਿਆਸੀ ਧਿਰ ਸਾਡੇ ਵੱਲੋਂ ਕੀਤੀ ਗਈ ਚਰਚਾ ਤੋਂ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਸਾਡੇ ਨਾਲ ਸੰਪਰਕ ਕੀਤਾ ਜਾ ਸਕਦਾ। ਅਸੀਂ ਉਹਨਾਂ ਦਾ ਪੱਖ ਵੀ ਇਸ ਪ੍ਰੋਗਰਾਮ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ।
ਬਹੁਤ ਧੰਨਵਾਦ।